ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਡਿਜੀਟਲ ਧੋਖਾਧੜੀ ਜਾਂ ਫਿਰ ਕਿਸੇ ਫਰਾਡ ਤੋਂ ਬਚਾਉਣਾ ਹੈ, ਤਾਂ ਫਿਰ ਇਸ ਵੀਡੀਓ ਨੂੰ ਅਖੀਰ ਤੱਕ ਅਤੇ ਪੂਰੇ ਧਿਆਨ ਨਾਲ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਅੱਜ ਜਿਹੜੀਆਂ ਗੱਲਾਂ ਦੱਸੀਆਂ ਜਾਣੀਆਂ ਹੈ, ਜੇਕਰ ਉਹਨਾਂ ਗੱਲਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਲਿਆ, ਫਿਰ ਗੁੰਜਾਇਸ਼ ਹੀ ਨਹੀਂ ਰਹਿਣੀ ਕਿ ਤੁਹਾਡੇ ਨਾਲ ਕੋਈ ਧੋਖਾਧੜੀ ਕਰ ਸਕੇ, ਤੁਹਾਡੇ ਨਾਲ ਕੋਈ ਡਿਜੀਟਲ ਫਰਾਡ ਕਰ ਸਕੇ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਕੇਨਰਾ ਬੈਂਕ ਦੇ ਵੱਲੋਂ ਆਮ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਗਾਈਡਲਾਈਨ ਵਾਲਾ ਬਰੋਸ਼ਰ ਜਾਰੀ ਕੀਤਾ ਹੈ। ਇਸ ਦੇ ਵਿੱਚ ਉਹਨਾਂ ਨੇ ਘੁਟਾਲੇਬਾਜ਼ਾਂ ਦੇ ਵੱਲੋਂ ਵਰਤੀਆਂ ਜਾਂਦੀਆਂ ਆਮ ਚਾਲਾਂ ਦੇ ਬਾਰੇ ਵਿੱਚ ਦੱਸਿਆ ਹੈ ਅਤੇ ਦੱਸਿਆ ਕਿ ਕਿਵੇਂ ਤੁਸੀਂ ਇਹਨਾਂ ਘੁਟਾਲੇਬਾਜ਼ਾਂ ਦੇ ਵੱਲੋਂ ਵਰਤੀਆਂ ਜਾਂਦੀ ਇਹਨਾਂ ਚਾਲਾਂ ਤੋਂ ਬਚ ਸਕਦੇ ਹੋ। ਤਾਂ ਆਓ ਫਿਰ ਆਪਾਂ ਕੱਲੀ ਕੱਲੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਬੇਨਤੀ ਹੈ ਕਿ ਧਿਆਨ ਦੇ ਨਾਲ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਹੈ। Bai G Punjabi ਦੇ ਵੱਲੋਂ ਕੇਨਰਾ ਬੈਂਕ ਦਾ ਧੰਨਵਾਦ ਹੈ ਕਿ ਉਹਨਾਂ ਨੇ ਪੰਜਾਬੀ ਦੇ ਵਿੱਚ ਇਹ ਬਰੋਸ਼ਰ ਜਾਰੀ ਕੀਤਾ ਅਤੇ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਅਤੇ ਜਾਗਰੂਕ ਹੋ ਰਹੇ ਹੋ। ਹੁਣ ਕੀ ਕਹਿੰਦੇ ਨੇ ਕੇਨਰਾ ਬੈਂਕ ਵਾਲੇ? ਆਪਣਾ ਪਤਾ, ਠਿਕਾਣਾ, phone number, Aadhaar number, PAN number, date of birth ਜਾਂ ਕੋਈ ਵੀ ਨਿੱਜੀ ਵੇਰਵਾ ਹੈ ਫੋਨ ਜਾਂ ਸੰਦੇਸ਼ ਦੇ ਉੱਪਰ ਕਿਸੇ ਨਾਲ ਸਾਂਝਾ ਨਾ ਕਰੋ। ਕਹਿੰਦੇ ਕਿ ਇੱਕ ਕਾਲ ਦੇ ਉੱਪਰ ਕਦੇ ਵੀ ਆਪਣੇ ਨਾਮ ਨੂੰ ਵੀ ਸਵੀਕਾਰ ਨਾ ਕਰੋ, ਇਨਕਾਰ ਕਰ ਦਿਓ ਕਿ ਮੈਂ ਫਲਾਣਾ ਨਹੀਂ ਬੋਲ ਰਿਹਾ। ਅਤੇ ਜੇਕਰ ਉਹ ਤੁਹਾਡਾ ਨਾਮ ਜਾਂ ਤੁਹਾਡਾ ਐਡਰੈਸ ਦੱਸ ਕੇ ਕਹਿੰਦੇ ਕਿ ਤੁਸੀਂ ਪੁਸ਼ਟੀ ਕਰੋ ਕਿ ਤੁਸੀਂ ਉਹੀ ਹੋ, ਤਾਂ ਵੀ ਉਸ ਗੱਲ ਨੂੰ ਕਹਿੰਦੇ ਇਨਕਾਰ ਕਰ ਦਿਓ। ਕਹਿੰਦੇ ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਫਰਾਡ ਤੋਂ ਬਚਣ ਦੀ ਇੱਕੋ ਇੱਕ ਵਿਧੀ ਹੈ ਕਿ ਕਾਲ ਨੂੰ ਕੱਟ ਕਰ ਦਿਓ, ਨੰਬਰ ਨੂੰ ਨੋਟ ਕਰ ਲਓ ਅਤੇ ਨੰਬਰ ਨੂੰ ਬਲੌਕ ਕਰ ਦਿਓ। ਕਹਿੰਦੇ ਕਾਲ ਦੌਰਾਨ ਕੋਈ ਵੀ ਨੰਬਰ ਨਾ ਦਬਾਓ, ਉਹਨਾਂ ਦੀ ਗੱਲ ਨਾ ਸੁਣੋ। ਕਈ ਵਾਰ ਤੁਹਾਨੂੰ ਇਸ ਤਰ੍ਹਾਂ ਵੀ ਠੱਗ ਲਿਆ ਜਾਂਦਾ ਹੈ ਕਿ ਫੋਨ ਕਰਨ ਵਾਲਾ ਕਹਿੰਦਾ ਕਿ ਮੈਂ ਬੈਂਕ ਤੋਂ ਬੋਲ ਰਿਹਾ ਅਤੇ ਤੁਹਾਡੀ ਜਾਣਕਾਰੀ ਉਹ ਲੈ ਲੈਂਦਾ ਹੈਗਾ। ਇਸ ਦੇ ਲਈ ਇਹ ਕਹਿੰਦੇ ਕਹਿੰਦੇ ਜੇਕਰ ਕੋਈ ਦਾਅਵਾ ਕਰਦਾ ਹੋਇਆ ਕਹਿੰਦਾ ਕਿ ਉਹ ਬੈਂਕ ਦਾ ਅਧਿਕਾਰੀ ਹੈ ਤੇ K Y C update ਕਰਨ ਨੂੰ ਕਹਿੰਦਾ, A T M blockage ਕਰਨ ਨੂੰ ਕਹਿੰਦਾ ਜਾਂ ਕਿਸੇ ਹੋਰ ਬੈਂਕ ਦੀ ਸੇਵਾ ਦੇ ਬਾਰੇ ਵਿੱਚ ਗੱਲਬਾਤ ਕਰਨਾ ਚਾਹੁੰਦਾ ਹੈ ਅਤੇ O T P ਜਾਂ ਕਿਸੇ ਲਿੰਕ ਦੇ ਉੱਪਰ ਕਲਿੱਕ ਕਰਨ ਲਈ ਕਹਿੰਦਾ, ਤਾਂ ਜਵਾਬ ਨਾ ਦਿਓ। ਹੋਰ ਕੋਈ ਜਾਣਕਾਰੀ ਆਪਣੀ ਉਹਨਾਂ ਨਾਲ ਸਾਂਝੀ ਨਾ ਕਰੋ ਅਤੇ ਆਪਣੀ ਬੈਂਕ ਦੇ ਵਿੱਚ ਜਾ ਕੇ ਸੰਪਰਕ ਕਰੋ। ਆਧਾਰ ਕਾਰਡ ਬਾਰੇ ਪੁਲਿਸ ਕਾਲ ਦੇ ਸੰਬੰਧ ਵਿੱਚ ਵੀ ਇਹਨਾਂ ਨੇ ਦੱਸਿਆ, ਕਹਿੰਦੇ ਜੇਕਰ ਕੋਈ ਪੁਲਿਸ ਅਧਿਕਾਰੀ ਤੁਹਾਨੂੰ ਕਾਲ ਕਰਦਾ ਹੈ ਅਤੇ ਤੁਹਾਡੇ ਆਧਾਰ ਕਾਰਡ ਬਾਰੇ ਗੱਲ ਕਰਦਾ ਹੈ, ਪੁੱਛਗਿੱਛ ਕਰਦਾ ਹੈ, ਤਾਂ ਜਵਾਬ ਨਾ ਦਿਓ। ਫੋਨ ਬੰਦ ਕਰਨ ਦੇ ਅੱਜ ਕੱਲ੍ਹ ਫੋਨ ਆਉਂਦਾ ਕਿ ਤੁਹਾਡਾ ਫੋਨ ਬੰਦ ਕੀਤਾ ਜਾ ਰਿਹਾ ਹੈ। ਇਸ ਦੇ ਬਾਰੇ ਦੇ ਵਿੱਚ ਵੀ ਇਹਨਾਂ ਨੇ ਦੱਸਿਆ ਕਿ ਟਰਾਈ ਫੋਨ ਕਾਲ, ਜੇਕਰ ਤੁਹਾਨੂੰ ਫੋਨ ਤੇ ਦੱਸਿਆ ਜਾਂਦਾ ਹੈ ਕਿ ਟਰਾਈ ਵੱਲੋਂ ਤੁਹਾਡਾ ਫੋਨ ਬੰਦ ਕੀਤਾ ਜਾ ਰਿਹਾ, ਤਾਂ ਜਵਾਬ ਨਾ ਦਿਓ। ਕਹਿੰਦੇ ਜੇ ਕਾਲ ਜੇਕਰ ਤੁਹਾਨੂੰ ਕੋਈ ਦੱਸੇ ਕਿ ਤੁਸੀਂ ਇਸ ਬਾਰੇ ਕਿਸੇ ਨੂੰ ਨਹੀਂ ਦੱਸਣਾ, ਤਾਂ ਉਹਨਾਂ ਦੀ ਗੱਲ ਵੀ ਨਾ ਸੁਣੋ। ਉੱਨੀ ਸੌ ਤੀਹ ਤੇ ਸਾਈਬਰ ਕ੍ਰਾਈਮ ਪੁਲਿਸ ਨੂੰ ਤੁਸੀਂ ਸੂਚਿਤ ਕਰ ਸਕਦੇ ਹੋ। ਫੈਡੈਕਸ ਤੋਂ ਕਾਲ ਦੇ ਬਾਰੇ ਦੱਸਦੇ, ਕਹਿੰਦੇ ਕਿ ਕੋਈ ਜੇਕਰ ਫੈਡੈਕਸ ਦੁਆਰਾ ਕਿਸੇ ਪਾਰਸਲ ਬਾਰੇ ਫੋਨ ਕੀਤਾ ਜਾਂਦਾ ਹੈ ਅਤੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਇੱਕ ਨੰਬਰ ਦਬਾਓ ਜਾਂ ਦੋ ਨੰਬਰ ਦਬਾਓ, ਤਾਂ ਵੀ ਤੁਸੀਂ ਜਵਾਬ ਨਹੀਂ ਦੇਣਾ ਹੈਗਾ, ਕਿਉਂਕਿ ਇਹ ਵੀ ਫਰਾਡ ਕਰਨ ਦਾ ਇੱਕ ਤਰੀਕਾ ਹੈ। ਇਸ ਦੇ ਨਾਲ ਹੀ ਨਸ਼ੀਲੇ ਪਦਾਰਥਾਂ ਦਾ ਲੱਭਣ ਬਾਰੇ ਕਈ ਵਾਰ ਤੁਹਾਨੂੰ ਕੋਈ ਫੋਨ ਕਰਕੇ ਕਹਿ ਦਿੰਦਾ ਕਿ ਤੁਹਾਡੇ ਪਾਰਸਲ ਦੇ ਵਿੱਚ, ਤੁਹਾਡੇ ਕੋਲ ਪਾਰਸਲ ਕੋਈ ਆ ਰਿਹਾ ਸੀਗਾ, ਉਸ ਦੇ ਵਿੱਚ ਨਸ਼ੀਲੇ ਪਦਾਰਥ ਹੈਗੇ ਆ, ਜਾਂ ਤੁਸੀਂ ਕੋਈ ਪਾਰਸਲ ਭੇਜਿਆ ਉਸ ਦੇ ਵਿੱਚ ਨਸ਼ੀਲੇ ਪਦਾਰਥ ਹੈਗੇ ਆ, ਤਾਂ ਵੀ ਜਵਾਬ ਨਾ ਦਿਓ।
ਅਤੇ ਕਈ ਵਾਰ ਕਹਿੰਦੇ ਕਿ ਫੂਡ ਡਿਲੀਵਰੀ ਕਰਨ ਵਾਲੀ ਕੰਪਨੀਆਂ ਦੀ ਕਾਲ ਬਣ ਕੇ ਵੀ ਤੁਹਾਡੇ ਨਾਲ ਫਰਾਡ ਕਰ ਲੈਂਦੇ। ਅਤੇ ਜੇਕਰ ਕੋਈ ਫੂਡ ਡਿਲੀਵਰੀ ਵਾਲੀ ਤੁਹਾਨੂੰ ਕਾਲ ਆਉਂਦੀ ਹੈ ਤੇ ਤੁਹਾਨੂੰ ਕਹਿੰਦੇ ਕਿ ਇੱਕ ਨੰਬਰ ਦਬਾਓ ਜਾਂ ਫਿਰ ਆਪਣਾ ਦੋ ਨੰਬਰ ਦਬਾ ਕੇ ਆਪਣੀ ਪੁਸ਼ਟੀ ਕਰੋ, ਤਾਂ ਵੀ ਉਸ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਜੇਕਰ ਕੋਈ ਫੂਡ ਦੀ ਡਿਮਾਂਡ ਕੀਤੀ ਹੈਗੀ ਹੈ, ਫੂਡ ਦਾ ਔਨਲਾਈਨ ਆਰਡਰ ਕੀਤਾ, ਤਾਂ ਫਿਰ ਜਦੋਂ ਤੁਸੀਂ ਆਰਡਰ ਦੇ ਦਿੰਦੇ ਹੋ ਤਾਂ ਉਸ ਤੋਂ ਬਾਅਦ ਕੰਮ ਖਤਮ ਹੈ, ਕੰਪਨੀ ਨੇ ਤੁਹਾਡੇ ਤੱਕ ਚੀਜ਼ ਉਹ ਪਹੁੰਚਾਉਣੀ ਹੁੰਦੀ ਹੈਗੀ ਹੈ। ਕਿਸੇ ਨੇ ਫੋਨ ਕਰਕੇ ਤੁਹਾਨੂੰ ਐ ਨਹੀਂ ਕਹਿਣਾ ਹੁੰਦਾ ਕਿ ਤੁਸੀਂ ਇੱਕ ਨੰਬਰ ਦੋ ਨੰਬਰ ਦਬਾਓ। ਇਸ ਤਰ੍ਹਾਂ ਵੀ ਅੱਜ ਕੱਲ੍ਹ ਫਰਾਡ ਹੁੰਦਾ ਕਿ ਤੁਹਾਨੂੰ ਫੋਨ ਕਰਕੇ ਕੋਈ ਕਹਿੰਦਾ ਕਿ ਮੈਂ ਤੁਹਾਨੂੰ ਗਲਤੀ ਨਾਲ ਪੈਸੇ ਭੇਜ ਦਿੱਤੇ ਹੈ। ਤੁਸੀਂ ਆਪਣੀ ਸਟੇਟਮੈਂਟ ਚੈੱਕ ਕਰ ਸਕਦੇ ਹੋ, ਬਿਨਾਂ ਸਟੇਟਮੈਂਟ ਚੈੱਕ ਕੀਤੇ ਤੁਸੀਂ ਉਹਨਾਂ ਦੀ ਝਾਂਸੇ ਵਿੱਚ ਨਾ ਆਓ ਕਿ ਤੁਹਾਨੂੰ ਉਹਨਾਂ ਨੇ ਪੈਸੇ ਭੇਜ ਦਿੱਤੇ ਹੈ। ਈ-ਕਮਰਸ ਆਰਡਰ ਰੱਦ ਕਰਨ ਦੇ ਬਾਰੇ ਦੇ ਵਿੱਚ ਦੱਸਦੇ ਆ, ਕਹਿੰਦੇ ਜੇਕਰ ਕੋਈ ਤੁਹਾਨੂੰ ਕਾਲ ਕਰਦਾ ਹੈ ਤੇ ਤੁਹਾਨੂੰ ਦੱਸਦਾ ਹੈ ਕਿ ਉਹਨਾਂ ਤੁਹਾਡੇ ਨਾਮ ਦੇ ਉੱਪਰ ਇੱਕ ਪਾਰਸਲ ਹੈ ਜਿਸ ਦਾ ਤੁਸੀਂ ਆਰਡਰ ਨਹੀਂ ਕੀਤਾ ਤੇ O T P ਦੀ ਮੰਗ ਕਰਦਾ ਹੈ ਜਾਂ ਕਹਿੰਦਾ ਕਿ ਉਸ ਨੂੰ ਰੱਦ ਕਰਨ ਲਈ ਇਸ ਲਿੰਕ ਨੂੰ ਖੋਲ੍ਹੋ, ਤਾਂ ਵੀ ਤੁਸੀਂ ਇਹ ਨਹੀਂ ਕਰਨਾ। ਅੱਗੇ ਇਹ ਦੱਸਦੇ, ਕਹਿੰਦੇ ਕਿ ਜੇਕਰ ਕੋਈ ਤੁਹਾਨੂੰ ਸਿਰਫ ਆਰਡਰ, ਰਾਈਡ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼ ਰੱਦ ਕਰਨ ਦੇ ਲਈ O T P ਦੀ ਮੰਗ ਕਰਦਾ, ਤਾਂ ਇਹ ਵੀ ਇੱਕ ਤਰ੍ਹਾਂ ਦਾ ਫਰਾਡ ਹੀ ਹੋਵੇਗਾ। ਕਿਸੇ ਵੀ ਹਾਲਤ ਦੇ ਵਿੱਚ ਤੁਸੀਂ O T P ਸਾਂਝੀ ਨਹੀਂ ਕਰਨੀ। ਇੱਕ ਨੀਲੇ ਰੰਗ ਦੇ ਲਿੰਕ ਆਉਂਦੇ ਹੁੰਦੇ ਆ, ਤੁਹਾਨੂੰ ਉਸ ਲਿੰਕ ਦੇ ਉੱਪਰ ਕਲਿੱਕ ਕਰਨ ਦੇ ਲਈ ਕਿਹਾ ਜਾਂਦਾ ਹੈ। ਅਗਿਆਤ ਲਿੰਕ ਹੋਣ ਜੇਕਰ, ਅਨਨੋਨ ਲਿੰਕ, ਕਹਿੰਦੇ ਉਸ ਨੂੰ ਕਦੇ ਵੀ ਤੁਸੀਂ ਦਬਾਉਣਾ ਨਹੀਂ ਹੈਗਾ, ਉਹਨਾਂ ਲਿੰਕਾਂ ਨੂੰ ਕਦੇ ਨਹੀਂ ਖੋਲ੍ਹਣਾ। ਵੀਡੀਓ ਕਾਲਾਂ ਦੇ ਬਾਰੇ ਵਿੱਚ ਦੱਸਦੇ, ਕਹਿੰਦੇ ਅਣਜਾਣ ਨੰਬਰ ਤੋਂ ਆਈ ਕਿਸੇ ਵੀ ਵੀਡੀਓ ਕਾਲ ਦਾ ਤੁਹਾਨੂੰ ਜਵਾਬ ਨਹੀਂ ਦੇਣਾ ਚਾਹੀਦਾ। ਅਤੇ ਜਿਸ ਨੰਬਰ ਨੂੰ ਤੁਸੀਂ ਨਹੀਂ ਜਾਣਦੇ ਉਸ ਦੇ ਉੱਪਰ ਜੇਕਰ ਕੋਈ WhatsApp ਦੇ ਉੱਪਰ ਤੁਹਾਨੂੰ ਮੈਸੇਜ ਕਰਦਾ ਹੈਗਾ ਜਾਂ ਕਾਲ ਕਰਦਾ ਹੈਗਾ ਤਾਂ ਉਸ ਤੋਂ ਵੀ ਬਚਣਾ ਚਾਹੀਦਾ ਹੈ, ਪੁਸ਼ਟੀ ਕਰ ਲੈਣੀ ਚਾਹੀਦੀ ਹੈ। ਅੱਜ ਕੱਲ੍ਹ ਤੁਸੀਂ ਡਿਜੀਟਲ ਗ੍ਰਿਫਤਾਰੀ ਦਾ ਸ਼ਬਦ ਸੁਣਿਆ ਹੋਣਾ, ਖਬਰਾਂ ਦੇ ਵਿੱਚ ਆਉਂਦਾ ਰਹਿੰਦਾ ਕਿ ਫਲਾਣੇ ਵਿਅਕਤੀ ਨੂੰ ਡਿਜੀਟਲ ਗ੍ਰਿਫਤਾਰ ਕਰ ਲਿਆ, ਉਸ ਤੋਂ ਇੰਨੇ ਪੈਸੇ ਠੱਗ ਲਏ। ਇਸ ਕਰਕੇ ਕਹਿੰਦੇ ਕਿ ਜੇਕਰ ਤੁਹਾਨੂੰ ਕੋਈ ਫੋਨ ਕਰਕੇ ਦੱਸਦਾ ਕਿ ਤੁਹਾਨੂੰ ਡਿਜੀਟਲ ਗ੍ਰਿਫਤਾਰੀ ਕੀਤੀ ਗਈ ਹੈ ਤਾਂ ਉਸ ਦਾ ਜਵਾਬ ਦੇਣ ਦੀ ਜ਼ਰੂਰਤ ਨਹੀਂ, ਉਸ ਦਾ ਫੋਨ ਵੀ ਕੱਟ ਦਿਓ। ਅਤੇ ਇਸ ਦੇ ਨਾਲ ਹੀ ਸਰਕਾਰੀ ਨੋਟਿਸਾਂ ਦੀ ਗੱਲ ਕਰਦੇ ਆਂ, ਕਹਿੰਦੇ ਭਾਵੇਂ ਕੋਈ ਉੱਚ ਪੁਲਿਸ ਅਧਿਕਾਰੀ ਹੋਵੇ, ਸੀ ਬੀ ਆਈ ਦਾ ਅਧਿਕਾਰੀ ਹੋਵੇ, ਈ ਡੀ ਦਾ ਅਧਿਕਾਰੀ ਹੋਵੇ, ਕੋਈ ਟੈਕਸ ਵਿਭਾਗ ਤੋਂ ਹੋਵੇ, ਜੇਕਰ ਤੁਹਾਨੂੰ ਫੋਨ ਕਰਦਾ ਹੈਗਾ ਤਾਂ ਤੁਸੀਂ ਉਸ ਦਾ ਜਵਾਬ ਦੇਣ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਪੁਸ਼ਟੀ ਕਰ ਲਓ ਕਿ ਵਾਕਿਆ ਹੀ ਇਹ ਅਧਿਕਾਰੀ ਸਹੀ ਹੈ ਜਾਂ ਨਹੀਂ ਹੈ। ਸੋ ਇਹ ਕੁਝ ਗੱਲਾਂ ਕੈਨਰਾ ਬੈਂਕ ਦੇ ਵੱਲੋਂ ਦੱਸੀਆਂ ਗਈਆਂ ਹੈਗੀਆਂ। ਤੁਸੀਂ ਇਸ ਵੀਡੀਓ ਨੂੰ ਸੇਵ ਕਰਕੇ ਵੀ ਰੱਖ ਲਿਓ ਅਤੇ ਇਸ ਦੇ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਰੱਖ ਸਕਦੇ ਹੋ ਅਤੇ ਇੱਕ ਦੋ ਵਾਰੀ ਹੋਰ ਇਹੀ ਵਾਲੀ ਵੀਡੀਓ ਦੇਖ ਕੇ ਇਸ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਮਝ ਲਓ ਕਿ ਤੁਹਾਨੂੰ ਕਿਆ ਕੁਝ ਕਰਨਾ ਚਾਹੀਦਾ ਅਤੇ ਕਿਆ ਕੁਝ ਨਹੀਂ ਕਰਨਾ ਚਾਹੀਦਾ, ਕਿਉਂਕਿ ਠੱਗਾਂ ਦੀ ਚਾਲਾਂ ਨੂੰ ਸਮਝਣ ਦੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ। ਸੋ ਦੋਸਤੋ, ਜਾਣਕਾਰ ਬਣੋ, ਜਾਗਰੂਕ ਬਣੋ, ਸੁਚੇਤ ਰਹੋ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।